ਆ ਬ੍ਰਹਮ ਭੋਜ ਕਰਕੇ ਦੁਨੀਆ ਦੇ ਵਿੱਚ ਵਾਹ ਵਾਹੀ ਜਸ ਖੱਟਣਾ ਚਾਹੁੰਦਾ ਹੈ। ਇੱਕ ਉਹ ਬੀਜ ਭਾਵੇਂ ਜਿਹੜਾ ਕਿੱਕਰ ਦਾ ਹੈ, ਬਾਹਰ ਜਿੰਨੀ ਦੇਰ ਤੱਕ ਕਹਿੰਦੇ ਉਹ ਜ਼ਮੀਨ ਦੇ ਵਿੱਚ ਗੱਡਦੇ ਨਹੀਂ, ਉਨੀ ਦੇਰ ਤੱਕ ਫਲੀਭੂਤ ਨਹੀਂ ਹੁੰਦਾ। ਤੇ ਜਦੋਂ ਫਲੀਭੂਤ ਹੁੰਦਾ ਹੈ ਤੇ ਫਿਰ ਉਹਨੂੰ ਕੰਡੇ ਹੀ ਕੰਡੇ ਲੱਗਦੇ ਹਨ। ਇਸੇ ਤਰ੍ਹਾਂ ਹੀ ਇਹ ਜਿਹੜੇ ਪੁੰਨ ਤੂੰ ਆਪਣੇ ਵਿਖਾ ਰਿਹਾ ਲੋਕਾਂ ਨੂੰ, ਬ੍ਰਹਮ ਭੋਜ ਕਰਕੇ ਸੁਜਸ ਲੈ ਰਿਹਾ ਹੈ, ਸੱਚੇ ਪਾਤਸ਼ਾਹ ਕਹਿੰਦੇ ਇਹਦੇ ਨਾਲ ਵੱਡਾ ਹੰਕਾਰ ਕਰ ਰਿਹਾ ਹੈ, ਪਰ ਇਹਦਾ ਫਲ ਜਿਹੜਾ ਹੈ ਉਹ ਤੈਨੂੰ ਬਾਅਦ ਵਿੱਚ ਪਤਾ ਲੱਗੇਗਾ ਜਦੋਂ ਜਮਾਂ ਦੀ ਫਾਹੀ ਤੇਰੇ ਗਲ ਦੇ ਵਿੱਚ ਪਏਗੀ। ਤੇ ਫਿਰ ਇਹ ਤੂੰ ਦੋਨਾਂ ਤੋਂ ਹੀ ਉਲਟ ਹੈ, ਤੇਰੇ ਦਿਮਾਗ ਵਿੱਚ ਤੇਰੀ ਬੁੱਧੀ ਉੱਤੇ ਇਹ ਅਸਰ ਨਹੀਂ ਕਰ ਰਿਹਾ। ਤੇ ਉਧਰੋਂ ਸੱਚੇ ਪਾਤਸ਼ਾਹ ਮਹਾਰਾਜ ਦੇ ਜਦੋਂ ਇਹ ਬੋਲ ਮਲਕ ਭਾਗੋ ਨੇ ਸੁਣੇ ਤੇ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੇ ਬੋਲ ਸੁਣ ਕੇ ਭਾਂਬੜ ਦੀ ਤਰ੍ਹਾਂ ਤੇ ਉਹ ਪਹਿਲਾਂ ਹੀ ਮਗ ਰਿਹਾ ਸੀ, ਅੱਗ ਲੱਗੀ ਹੋਈ ਸੀ ਗੁੱਸੇ ਦੀ। ਤੇ ਕਹਿੰਦੇ।